ਖਿੱਚੀ ਜਾਂਦਾ ਮੇਰੀ।
ਆਹੋ।
ਕੀ ਗੱਲ ਹੈ?
ਹੈਂ?
ਫੋਟੋ ਕਿਵੇਂ ਖਿੱਚੀ ਜਾਂਦਾ ਜੇ?
ਨਹੀਂ, ਤੈਨੂੰ ਮਸ਼ਹੂਰ ਕਰ ਦੂੰਗਾ। ਕਿਹੜਾ ਪਿੰਡ ਆ ਬਈ ਤੇਰਾ?
ਬੱਧਨੀ।
ਅੱਛਾ, ਤੇ ਰੇਟ ਤੇਰਾ ਜ਼ਿਆਦਾ ਹੀ ਆ।
ਜੁੱਤੀ ਤੇ ਆਪਾਂ ਨਵੀਂ ਲਈ ਨਾ, ਹਜ਼ਾਰ ਰੁਪਏ ਤੋਂ ਘੱਟ ਨਹੀਂ ਇਹ।
ਹੈਂ?
ਨੈਟ ਤੇ ਪਾਊਗਾ।
ਆਹੋ, ਹਜ਼ਾਰ ਦੀ ਤਾਂ ਹੈਗੀ ਆ ਹੁਣ ਕੋ ਤੂੰ ਤਾਂ ਕੋਕੇ ਵੀ ਹੁਣ ਹਜ਼ਾਰ ਦੇ ਹੀ ਕਰਤੇ ਜੁੱਤੀ ਦੇਖ ਕੇ।
ਨੈਟ ਤੇ ਪਾਊਗਾ ਮੈਨੂੰ ਫਿਰ। ਮੈਨੂੰ ਲੱਗਦਾ ਨੈਟ ਤੇ, ਮੈਂ ਪਤਾ ਲੱਗਿਆ ਮੈਂ ਨੈਟ ਤੇ ਪਾਊਗਾ ਨਾ।
ਆਹ ਕੋਕਾ।
ਕੋਕੇ ਨਹੀਂ, ਮੇਖਾਂ ਹੁੰਦੀਆਂ।
ਆਹੋ, ਓਏ ਦੱਸ ਕੋਕਾ ਸਾਲਾ ਕਿੱਥੇ ਗਿਆ? ਆਹ ਵਾਲਾ।
ਹਾਂ, ਇਹ ਕੋਕੇ ਹੁੰਦੇ।
ਆਹ ਕੋਕਾ ਦਸ ਰੁਪਈਏ ਦਾ ਵੀ। ਬਈ ਮੈਂ ਤੈਨੂੰ ਕਿੰਨੇ ਲਿਆਦਾ ਦਸਾਂ ਦੇ?
ਹੂੰ, ਜੇ ਤੂੰ ਲਿਆ ਦੇ ਚੰਗਾ ਹੀ ਹੈ।
ਨਹੀਂ ਨਹੀਂ, ਮੈਂ ਲਿਆਂਦੇ ਸੀ।
ਗੰਗੂ ਅੱਜ ਤੂੰ ਜਾ ਘੁੰਮ।
ਤੇਰਾ ਰੇਟ ਹੀ ਬੜਾ ਬਈ ਹਾਈ ਆ। ਆਹ ਬਾਈ ਦਾ ਪਲਸਰ ਸਾਈਕਲ, ਇਹ ਬਾਈ ਦੀ ਗੱਡੀ ਆ। ਕਿਉਂ ਬਾਈ, ਤੇਰੇ ਲਈ ਤਾਂ ਗੱਡੀ ਹੋਈ ਆ ਇਹ।
ਹਾਂ, ਸਹੀ ਗੱਲ ਹੈ। ਰੋਜੀ ਤੋਂ ਗੱਡੀ ਹੁੰਦੀ ਹੈ ਇਹ।
ਉਹੀ ਤਾਂ ਗੱਲ ਆ।
ਕਮਾ ਕੇ ਰੋਟੀ ਖਾਣੀ ਵੀ ਆਪਾਂ ਆਪਾਂ ਕਿਹੜੀ ਚੋਰੀ ਠੱਗੀ ਕਰਨੀ ਹੈ।
ਆਹੋ, ਚੋਰੀ ਠੱਗੀ ਤਾਂ ਕੋਈ ਨਹੀਂ, ਰੇਟ ਹੀ ਤੇਰਾ ਜ਼ਿਆਦੇ ਆ।
ਹਾਂ। ਰੇਟ ਵੀਰੇ ਅਸੀਂ ਵੀ ਆਸ ਕਰਕੇ ਆਉਂਦੇ ਹਾਂ। ਅਸੀਂ ਦਸ ਹੁਣ ਕਿੱਥੇ ਜਾਈਏ? ਤੁਹਾਡੀ ਆਸ ਕਰਕੇ ਅਸੀਂ ਆਉਂਦੇ ਪਿੰਡਾਂ 'ਚ। ਆ ਲਓ ਜੀ, ਦੇ।
ਬਣ ਗਈ ਗੱਲ।
ਚਮਕਾਤੀ ਜੁੱਤੀ।
ਹੋਰ ਹੋਰ ਵੀ ਹੈਗੇ ਤਾਂ ਹੋਰ ਵੀ ਲਿਆ ਹੁਣ।
ਨਹੀਂ, ਹੋਰ ਉਹਦੇ ਤਾਂ ਉਹ ਆਇਆ ਨਹੀਂ, ਫਿਰ ਇਹਨਾਂ ਨੇ ਚੜਾ ਨਹੀਂ।
ਤੇਰਾ ਕਹਿੰਦੇ ਰੇਟ ਬੜਾ ਹਾਈ ਆ ਬਾਈ।
ਮਹਿੰਗਾਈ ਹੈ ਵੀਰੇ, ਮਹਿੰਗਾਈ ਹੈ।
ਹੂੰ।
ਜਦ ਜਦ ਤੇਰਾ ਪੱਟਿਆ ਜਾਣਾ ਸੀ, ਫਿਰ ਵੀ ਚਾਰ ਪੰਜ ਛੇ ਸੌ ਅੱਠ ਨੌ ਸੌ ਦੀ ਜੁੱਤੀ ਲੈਣੀ ਪੈਣੀ ਸੀ। ਆਹੀ ਬਣ ਗਈ,
ਫੇਰ ਮੈਂ ਪਾਉਣੀ ਨਹੀਂ ਸੀ, ਸੱਟ ਦੇਣੀ ਸੀ।
ਆਹੀ ਬਣ ਗਈ।
ਟੁੱਟ ਜਾਂਦੀ ਫਿਰ ਮੈਂ ਕੋਕੇ ਥੋੜ੍ਹੇ ਲਵਾਉਣੇ ਸੀ। ਓਨੇ ਦੀ ਮੈਂ ਨਵੀਂ ਲੈ ਲੈਣੀ ਸੀ ਜਿੰਨੇ ਦੇ ਤੂੰ ਕੋਕੇ ਲਾਤੇ।
ਕਿੰਨੇ ਲੱਗੇ? ਦਸ ਕੋਕੇ ਲੱਗੇ ਹੈ।
ਆਹੋ।
ਹਜ਼ਾਰ ਤੋਂ ਨਹੀਂ ਬਣਿਆ, ਇੱਕ ਸੌ ਵੀਹ ਬਣੇ ਤੇਰੇ।
ਕਿੰਨੇ?
ਇੱਕ ਸੌ ਵੀਹ ਤੇ ਤੀਹ ਨਾਲ ਦੇ ਡੇਢ ਸੌ, ਇੱਕ ਸੌ ਬਾਪੂ ਦੇ ਬਣੇ, ਢਾਈ ਸੌ ਬਣੇ ਸਾਰੇ
ਉਹ ਜਾ ਭਰਾਵਾ।
ਸਾਰੇ।
ਉਤਰਾ ਹੀ ਲੈ ਜਾ।
ਆਹ ਤੂੰ ਲੈ ਹੀ ਜਾ ਹਜ਼ਾਰ ਦੀ, ਪੰਜ ਸੌ ਦੀ ਵੇਚ ਦੀ।
ਨਹੀਂ ਨਹੀਂ ਯਾਰ, ਨਹੀਂ ਨਹੀਂ।
ਚੰਗਾ। ਇੱਦਾਂ ਯਾਰ ਬਾਈ, ਇਹ ਤਾਂ ਧੱਕਾ ਤੇਰਾ। ਇਹ ਤਾਂ
ਐਵੇਂ ਹੀ ਨਜਾਇਜ਼ ਆ ਯਾਰ।
ਹੈਂ,
ਸਹੀ ਆ ਯਾਰ।
ਧੱਕਾ ਹੀ ਆ ਬਾਈ ਦਾ। ਇਹ ਨਜਾਇਜ਼ ਫਾਇਦਾ ਉਠਾਉਂਦਾ ਬਾਈ।
ਮੈਂ ਕਹਿੰਦਾ ਬਈ ਗੱਲ ਸੁਣ, ਕੋਕਾ ਨਿਕਲ ਗਿਆ ਜਾਂ ਪੱਟਿਆ ਗਿਆ, ਦੁਬਾਰੇ ਫਰੀ ਲਵਾ ਲਈ ਮੇਰੇ ਤੋਂ ਬਸ।
ਇਹ
ਮੈਂ ਤੈਨੂੰ ਕਿੱਥੇ ਲੱਭੂੰਗਾ ਮੁੜ ਕੇ? ਮੈਂ ਮੇਰਾ ਇਲਾਕਾ ਵਾ ਉੱਧਰਲਾ
ਓਏ ਨਨੂ, ਓਏ
ਹੈ ਬਾਈ, ਨਕੋਦਰ ਸਾਈਡ ਤੋਂ ਆਇਆ ਮੈਂ।
ਕਿੱਥੇ ਆ ਦੂਜੀ ਜੁੱਤੀ? ਓਏ ਅੰਦਰ ਲੈ ਜਾ, ਓਏ ਅੰਦਰ ਲੈ ਜਾ। ਸੁੱਤੀ ਪਈ, ਉੱਠ ਕੇ ਆਈ ਆ।
ਲੈ ਵੀ ਬਾਈ।
ਡੈਡੀ, ਮੈਨੂੰ ਤਾਂ ਲੱਗਿਆ ਕਿ ਟੇਢੇ ਪਈ ਪਈ ਮੋਟੀ ਸੀ।
ਨਾਂ ਕੀ ਆ ਬਾਈ ਤੇਰਾ?
ਸਾਜਨ।
ਸਾਜਣ ਬੱਧਣੀ ਵਾਲਾ।
ਹਾਂ, ਬੱਧਨੀ ਕਲਾਂ।
ਬੱਧਣੀ ਕਲਾਂ, ਠੀਕ ਹੈ।
ਤੂੰ ਯਾਰ ਨੈਟ ਤੇ ਕਹਿੰਦਾ ਮੈਨੂੰ ਕਰਵਾ ਨਾ ਦੇ ਯਾਰ ਕਦੇ।
ਉਹ ਭਰਾਵਾ, ਤੈਨੂੰ ਕੌਣ ਫੜੂਗਾ ਦੱਸ?
ਨਹੀਂ। ਐ
ਤੂੰ ਕਿਤੇ ਬਲੈਕ ਕਰਦਾ ਵਾ?
ਢਾਈ ਸੌ ਬਣ ਜਾਂਦੇ ਸਾਰੇ।
ਉਹ ਤੂੰ ਆਹ ਤਾਂ ਫੜ।
ਸੜੇ ਬੂਟਾਂ ਦੇ ਸਣੇ ਤੇਰੇ ਸਣੇ ਉਹਨਾਂ ਦੇ।
ਉਹ ਕੋਈ ਨਹੀਂ ਫਿਰ।
ਤੂੰ ਸੌ ਦੇ ਦੇ ਬਸ, ਪੰਜਾਹ ਰੁਪਏ ਕੱਟ ਲੈ ਕੋਈ।
ਤੈਨੂੰ ਤੇਰਾ ਕੰਮ ਹੈ ਨਹੀਂ ਇਹਦਾ।
ਨਹੀਂ ਅੰਕਲ।
ਇਹਦਾ ਬਈ ਧੱਕਾ ਯਾਰ।
ਨਹੀਂ ਵੀਰੇ।
ਸੱਚ ਮੰਨੀ ਯਾਰ ਬਈ, ਮੇਰੀ ਗੱਲ ਸੁਣ। ਤੂੰ ਕੋਕਾ ਕਹਿਣਾ ਵਾ, ਇਹਦੀਆਂ ਆਹ ਟੂਟੀਆਂ ਲੱਗੀਆਂ ਹੁੰਦੀਆਂ।
ਜਾਂ ਤੂੰ ਅੱਛੇ ਜੇ ਮੈਂ।
ਹੁਣ ਵੀਰੇ ਤੂੰ ਤਾਂ ਗੱਲ ਗੱਲ ਸੁਣ। ਹੂੰ।
ਆਹ ਟੂਟੀਆਂ ਦੇ ਕੋਕੇ ਬਣਦੇ ਆ।
ਆ ਬਣ ਜਾਂਦੇ ਆ।
ਇਹ ਟੂਟੀਆਂ ਲਿਆ ਕੇ ਤੂੰ।
ਬਣਵਾਈ ਦੇ ਪੈਸੇ ਲੈ ਲੈਂਦੇ ਅਸੀਂ, ਠੀਕ ਹੈ ਨਾ? ਮੋਗੇ ਜਾ ਕੇ ਬਣਵਾ ਲੈਂਦੇ ਆ।
ਅੱਛਾ, ਟੂਟੀਆਂ ਦੇ।
ਹਾਂਜੀ।
ਇਹ ਟੂਟੀਆਂ ਕਾਹਦੀਆਂ?
ਸਟੀਲ ਦੀਆਂ ਦੀ ਖਰਾਬ ਨਹੀਂ ਹੋ ਜਾਂਦੀਆਂ।
ਉਹ ਚਾਰ ਹੀ ਚੜ੍ਹਦੀਆਂ ਕਿੱਲੋ ਚ?
ਹੁਣ ਪਤਾ ਨਹੀਂ ਵੀਰੇ, ਚਾਰ ਚੜ੍ਹਦੀਆਂ, ਪੰਜ ਪੰਜ ਚੜ੍ਹਦੀਆਂ ਹੋਣੀਆਂ, ਕੋਈ ਗੱਲ ਨਹੀਂ।
ਨਹੀਂ, ਵੱਧ ਚੜ੍ਹਦੀਆਂ ਵੀਰੇ। ਹਾਂ, ਫਿਰ ਉਹਦੀਆਂ ਕਿੰਨੀਆਂ ਮੇਖਾਂ ਬਣਦੀਆਂ?
ਮੇਖਾਂ ਨਹੀਂ ਬਣਦੀਆਂ ਤੇ ਕੋਕੇ ਬਣਦੇ, ਜਿੱਪਾਂ ਬਣਦੀਆਂ। ਆ ਦੇਖ, ਆਹ ਚੀਜ਼ ਵੀ ਬਣ ਜਾਂਦੀ ਹੈ।
ਥੱਲੇ ਥੱਲੇ ਕਰਕੇ ਦਿਖਾ।
ਆ ਦੇਖ।
ਹਾਂ,
ਜਿੱਪਾਂ ਵੀ ਬਣਦੀਆਂ ਇਹਨਾਂ ਦੀਆਂ।
ਇਹ ਥੋੜੀਆਂ ਐਵੇਂ ਹੀ ਹੁੰਦੀਆਂ।
ਵੀ ਬੈਕਾਂ 'ਚ ਪੈਂਦੀਆਂ ਇਹ।
ਆਹੋ, ਪੈਂਦੇ ਉਹਦੇ ਪੇਕਾਂ 'ਚ ਹੀ ਆ। ਇਹ ਆਹ ਜਿਹੜਾ ਕੋਕਾ ਹੈ।
ਨਾ, ਆਹ ਕੋਕੇ ਹੁੰਦੇ ਆ।
ਆ ਕਿੱਥੋਂ ਆਇਆ ਓਏ? ਤੇਰੀ ਮੰਮੂ ਛਾਕੀ ਕਿ ਨਹੀਂ ਆ ਜਾਂਦੀ ਵੀ ਤੂੰ ਤੇਰੀ ਤੇਰੀ।
ਚਲੋ ਠੀਕ ਆ ਬਈ ਯਾਰ, ਆਹ ਰੱਖਤਾ ਤੇਰਾ ਕੋਕਾ।
ਕਿੱਥੇ ਗਈ ਇਹਨੂੰ ਪਤਾ ਨਹੀਂ।
ਹੁਣ ਕਿੱਧਰ ਨੂੰ ਜਾਣਾ?
ਪਿੱਛਾ ਕਰੂਗਾ, ਬੰਦੇ ਲਾ ਦੂੰਗਾ ਮੈਂ ਪਿੱਛੇ ਤੋਂ। ਨਹੀਂ ਨਹੀਂ, ਮੈਨੂੰ ਸਕਦਾ ਵੀ ਬੋਲ ਰਿਹਾ।
ਹੁਣ ਤੇਰੇ ਮਗਰ ਬੰਦੇ ਲੱਗਣੇ ਹੀ ਲੱਗਣੇ ਆ, ਤੂੰ ਰੇਟ ਜਿਹਾ ਮੰਗ ਲਿਆ ਇੰਨਾ।
ਹੁਣ ਹੁਣ ਤੂੰ ਬੰਦੇ ਲਾਊਗਾ ਪਿੱਛੇ ਹਨਾ।
ਹੁਣ ਤੈਨੂੰ ਫੜਨਗੇ ਬੰਦੇ। ਇਹ 'ਚ ਕੀ ਆ, ਆ ਝੋਲਿਆਂ 'ਚ?
ਹੁਣ ਹੋਰ ਕਿੰਨੇ ਨਾਲ ਸਾਨੂੰ ਲੰਬੂ?
ਚੱਲ ਦੇ ਅੰਕਲ, ਸੌ ਰੁਪਏ ਬਸ ਖੁਸ਼।
ਪੰਜਾਹਾਂ ਦਾ ਸਾਰ ਲੈ।
ਪੰਜਾਹ ਹੀ ਦੇ ਦੇ ਬਾਪੂ, ਉਹ ਰਾਤ ਪੁਰਾਣੇ ਪੁਰਾਣੇ ਲਿਹਾਜ਼ ਹੈ ਆਪਣੇ।
ਮੈਂ ਤਾਂ ਸੌ ਨੇ ਮੈਂ ਤਾਂ ਸੌ ਨਹੀਂ ਸਾਰ ਦੇਣਾ।
ਇਹਦੇ ਚ।
ਨਹੀਂ ਨਹੀਂ, ਉਹ ਇਹ ਤਾਂ ਨਹੀਂ ਹੈਗੇ।
ਨਹੀਂ, ਉਹਦਾ ਹੱਦਾਂ ਯਾਰ, ਤੈਨੂੰ ਦੱਸ।
ਇਹ ਲੰਬੂ ਨਾ ਕਿਤੇ।
ਉਹ ਤੈਨੂੰ ਹੱਸਦੇ ਆ।
ਨਹੀਂ ਨਹੀਂ, ਵਹਿਮ ਕਰ
ਹਾਂ,
ਲੰਬੂ ਨਾ।
ਦਿੰਦੇ ਆਪਾਂ। ਆ ਦੇ ਚੱਕ ਵੀ ਨਾ।
ਨਹੀਂ ਭਰਾਵਾ, ਤੇਰੇ ਮਗਰ ਕੁਛ ਆਉਂਦਾ
ਉਹ ਲੰਬੂ ਤੇਰੇ ਨਾਲ ਦੱਸ ਕੋਈ ਅੱਜ ਦੀ ਥੋੜੋ ਇਹ ਯਾਰ।
ਆ ਵੀ ਮੈਂ ਕਿਤੇ ਥਾਣੇ ਚੱਲਿਆ ਤੇਰੇ ਹੁਣ।
ਇਹ ਬਈ ਯਾਰ, ਮੇਰਾ ਦਿਲ ਧੜਕਾਤਾ ਤੇ ਯਾਰ ਧੜਕਾ।
ਓਏ ਨਹੀਂ,
ਨਹੀਂ ਨਹੀਂ, ਇਹਦੇ ਨਾਲ ਬਾਈ ਮੇਰੀ ਗੱਲ ਸੁਣ, ਕੋਈ ਮਦਦ ਹੀ ਕਰੂ ਤੇਰੀ,
ਇਹਦਾ ਤੈਨੂੰ।
ਕੋਈ ਨੀ।
ਠੀਕ ਆ? ਵੀਡੀਓ ਦੇਖ ਕੇ
ਹਾਂ,
ਤੈਨੂੰ ਫੜਨਾ ਨਹੀਂ, ਤੇਰੀ ਮਦਦ ਕਰੂ ਕੋਈ, ਕੋਈ ਦਸ ਰੁਪਏ ਦੇ ਕੇ ਹੀ ਜਾਊ ਤੈਨੂੰ।
ਇਹ ਬੰਦੇ ਨਾਲ ਲਾ ਦੀ ਕਿਤੇ ਪਿੱਛੇ ਮੈਨੂੰ।
ਉਹ ਨਹੀਂ ਯਾਰ,
ਐਵੇਂ ਕਰ, ਵੱਡੇ ਭਰਾ ਪਾ ਕੇ ਦੇਖ ਲੂੰ, ਉਹਨੂੰ ਰੜ ਕੇ ਰੁੜ ਕੇ ਦੱਸ ਦੀ ਮੈਨੂੰ, ਠੀਕ ਹੈ?
ਆਹ ਦੇਖ ਲਾ,
ਲੈ ਆਹੋ ਸੱਚ ਯਾਰ,
ਵੀ ਜੁੱਤੀ ਹਜ਼ਾਰ ਬਾਰਾਂ ਸੌ ਦੀ ਜੁੱਤੀ ਇਹ।
ਇੱਥੇ ਤਾਂ ਇੰਨੇ ਦੇ ਹੀ ਆ, ਪਰ ਦੇਖ ਲੈ ਕੋਕਾ ਕੋਕਾ ਤਾਂ ਨਹੀਂ ਲੱਗਦਾ।
ਦੇਖ ਲਾ।
ਪੁਰਾਣਾ।
ਆਪਣਾ ਇਹ ਪੁਰਾਣਾ ਆਪਣਾ
ਇਹ ਬਾਟ ਬਹੁਤ ਦੂਰ ਆ।
ਕਿਹੜਾ ਪਿੰਡ ਹੈ ਵੀਰੇ ਆਪਣਾ?
ਇਹ ਨਕੋਦਰ ਕੋਲੇ।
ਨਕੋਦਰ ਕੋਲੇ।
ਕਰੀ।
ਲੱਗ ਗਿਆ ਜੀ।
ਬਾਈ ਆ ਬੰਦੇ ਨੂੰ ਫੜ ਲਿਓ, ਰਾਹ ਰਾਹ ਹੀ ਫੜ ਲਿਓ।
ਆ ਦੇਖੀ ਭੈਣੇ, ਮੇਰੇ ਮੂਵੀ ਬਣਾਤੀ ਭੈਣੇ ਨੇ, ਦੇਖ। ਚੰਗਾ ਵੀਰੇ।
ਚੰਗਾ ਚੰਗਾ ਬਾਈ।
ਹੁਣ ਤਾਂ ਲੰਬੂ ਆਏ ਆ ਬਈ, ਤੇਰੀ ਜਿਹੜਾ ਸਫਰ ਆ ਇਹ ਵੀ ਸਾਲਾ ਮਾੜਾ ਆ ਗਿਆ ਸਾਈਕਲ ਵਾਲਾ।
ਹਾਂਜੀ ਹਾਂਜੀ। ਉਹ ਸਮਾਂ ਮਾੜਾ ਗਿਆ, ਹੁਣ ਸਾਈਕਲ ਤੇ ਵੀ ਟਾਈਮ ਲੈ ਲਈ।
ਬਾਈ ਮੇਰੀ ਗੱਲ ਸੁਣ, ਦਿਨ ਖੜੇ ਖੜੇ ਆਪਦੇ ਪਿੰਡ ਜਾਇਆ ਕਰ।
ਮੈਂ ਹੁਣ ਚੱਲਿਆ ਮੈਂ ਬਸ।
ਓਏ ਉਹਦੇ ਕੁੱਤੇ ਦੀ ਗੱਲ ਸੁਣਾ ਕੇ ਹਟਿਆ ਕੱਪਾ
ਹਾਂ, ਦੱਸਾਂ ਕਿਵੇਂ ਆ, ਸਮਾਂ ਹੈਗਾ ਮਾੜਾ।
ਅੱਜ ਵੀਰੇ ਮੇਰੇ ਨਾਲ ਇਹ ਜੀ ਬਣ ਗਈ, ਮੈਂ ਲਾ ਲਾਇਆ ਸੀ ਕੁੱਸੇ ਗੇੜਾ, ਤਿੰਨ ਬੰਦੇ ਸੀ ਯਾਰ।
ਹੂੰ ਅੱਛਾ।
ਦਾ ਜੋੜਿਆ
ਉਹ ਕਹਿੰਦਾ ਖੇਤਾਂ 'ਚ ਨਾ ਪੱਚੀ ਪੈਂਤੀ ਜੋੜੇ ਪਏ ਆ ਕਿਨਾਨ ਵਾਲੇ, ਤੜੇ ਲਾਣੇ ਆ।
ਮੈਨੂੰ ਕਹਿੰਦਾ ਹੁਣ ਮੇਰੀ ਰਿਪੇਅਰ ਕਰਾ।
ਮੈਂ ਕਿਹਾ ਤੀਹ ਪੈਂਤੀ ਜੋੜੇ?
ਪੰਜ ਹਜ਼ਾਰ ਪਏਗਾ ਵੀ ਇਹਨਾਂ ਦੇ ਜਪਾਨ।
ਖੇਤ ਚ ਨਾ ਜਾਈਂ, ਖੇਤਾਂ 'ਚ ਕਿਹੜਾ ਜਾਂ ਬੂਟ ਬਾਟ ਰੱਖਦਾ
ਮੈਂ ਮੇਰੇ ਮੇਰੇ ਮੂੰਹ ਤੋਂ ਨਿਕਲ ਕੇ, ਮੈਂ ਕਿਹਾ ਮੈਂ ਨਹੀਂ ਜਾਂਦਾ ਬਾਈ। ਕਹਿੰਦਾ ਨਹੀਂ ਜਾਂਦਾ, ਕਹਿੰਦਾ ਤੈਨੂੰ ਧੱਕੇ ਨਾਲ ਲੈ ਕੇ ਜਾਵਾਂਗੇ।
ਐ ਤਾਂ ਧੱਕੇ ਨਾਲ ਕਿਵੇਂ ਲੈ ਜਾਊਂਗਾ?
ਹੋਰ ਫਿਰ ਪਿੰਡ 'ਚ ਮੈਂ ਗਿਆ, ਇਕੱਠੇ ਹੋ ਗਏ ਬੰਦੇ, ਬੁੱਢੀ ਬਾਡੀਆਂ ਇਕੱਠੀਆਂ ਹੋ ਗਈਆਂ, ਬੰਦੇ ਇਕੱਠੇ ਹੋ ਗਏ। ਕਹਿੰਦੇ ਤੇਰਾ ਮਤਲਬ ਕਿਵੇਂ ਤੈਨੂੰ ਧੱਕੇ ਨਾਲ ਲੈ ਕੇ ਜਾਣ ਦਾ?
ਹਾਂ, ਮਤਲਬ ਹੀ ਨਹੀਂ ਧੱਕੇ ਨਾਲ ਲਿਜਾਣ ਦਾ।
ਕਹਿੰਦਾ ਨਹੀਂ ਜਾਂਦਾ ਬਾਈ ਇਹ। ਫਿਰ ਭੱਜ ਗਏ,
ਉਹ ਤਾਂ ਬਾਈ ਉਹਨਾਂ ਨੇ ਤੇਥੋਂ ਉੱਥੇ ਲੈ ਜਾ ਕੇ ਪੈਸੇ ਖੋਹ ਲੈਣੇ ਸੀ ਬਸ।
ਭੱਜ ਗਏ ਸੀ, ਭੱਜ ਗਏ ਫਿਰ ਉਹ।
ਆਹੋ, ਉਹੀ ਤੈਨੂੰ ਕਹਿੰਦਾ, ਦਿਨ ਖੜੇ ਆਇਆ ਕਰ ਤੇ ਦਿਨ ਖੜੇ ਜਾਇਆ ਕਰ ਬਾਈ।
ਚੰਗਾ ਵੀਰੇ।
ਚੰਗਾ ਚੰਗਾ ਬਾਈ, ਜਾ ਹੁਣ।
ਕੋਈ ਕੋਈ ਨੀ ਵੀਰੇ, ਜੋੜੇ ਜਾੜੇ ਕਰਾ ਲਿਆ ਕਰ। ਚੰਗਾ।
ਚੰਗਾ ਚੰਗਾ। ਸਾਜਨ ਲੈ ਵੀ ਬਾਈ ਗਿਆ।